ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਪਿੰਡ ਚੱਕਰ ਦੇ ਵਿੱਚ ਅ, ਇਹਨਾਂ 'ਚ ਲੋੜਵੰਦ ਝੁੱਗੀ ਝੋਪੜੀ ਵਾਲਿਆਂ ਨੂੰ ਚੱਪਲਾਂ ਦਾਨ ਕੀਤੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ ਵੀ ਆਏ ਆ ਵੀ ਮਾਲਕ ਦੇ ਹੁਕਮ ਨਾਲ, ਪ੍ਰਮਾਤਮਾ ਸੱਚੇ ਪਾਤਸ਼ਾਹ ਦੇ, ਤੇ ਵੀ ਝੁੱਗੀ ਝੋਪੜੀਆਂ ਵਾਲੇ ਤਾਂ ਵੈਸੇ ਆਪਾਂ ਕੋਈ ਸਮਝਦੇ ਨਹੀਂ, ਆਪਾਂ ਤਾਂ ਕਹਿੰਦੇ ਵੀ ਆਪਦੇ ਭੈਣ ਭਾਈ ਹੋਏ ਗੱਲ ਨਹੀਂ ਕੋਈ, ਤੇ ਨਾ ਕੋਈ ਆਪਾਂ ਗਰੀਬ ਹੀ ਸਮਝਦੇ ਆ ਵਿਚਾਰਿਆਂ ਨੂੰ। ਤੇ ਇਹ ਤਾਂ ਹੁੰਦੀ ਆ ਮਦਦ ਹੁੰਦੀ ਆ ਇੱਕ ਆਪਦੇ ਭੈਣਾਂ ਭਾਈਆਂ ਦੀ, ਕੋਈ ਵੀ ਆ ਚਾਹੇ। ਤੇ ਅਸੀਂ ਕਹਿੰਦੇ ਆ ਵੀ ਜਿੱਥੇ ਜਿੱਥੇ ਵੀ ਅੱਜ ਕੋਈ, ਅੱਜ ਅਸੀਂ ਕਿੱਡੀ ਕਿੱਡੀ ਦੂਰ ਜਾ ਕੇ ਕੀ ਕੁਛ ਕਰਦੇ ਆ, ਅਸੀਂ ਆਪਣੇ ਪਿੰਡਾਂ ਦੇ ਵਿੱਚ, ਆਪਦੇ ਏਰੀਏ ਦੇ ਵਿੱਚ ਅਸੀਂ ਕਿਸੇ ਬੰਨੇ ਦੇਖ ਨਹੀਂ ਰਹੇ। ਅੱਜ ਜਿਹੜਾ ਅਸੀਂ ਲਾਮੀ ਪਿੰਡੀ ਜਾ ਕੇ, ਹੋਰ ਕਿਤੇ ਆਪਾਂ ਦੂਰ ਨੇੜੇ ਜਾ ਕੇ ਇਹੋ ਜਿਹੇ ਕੰਮ ਕਰਦੇ ਹਾਂ ਅਸੀਂ ਵੀ ਅੱਜ ਇੱਥੇ ਜੀ ਆਹ ਕਰਤਾ, ਇੱਥੇ ਇੰਨਾ ਦਾਨ ਕਰਤਾ, ਇੰਨੇ ਲੱਖ ਰੁਪਈਏ ਦੇ। ਤੇ ਉਹ ਜਦੋਂ ਅੱਜ ਸਾਡੇ ਆਪਦੇ ਏਰੀਏ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਬੰਦੇ ਅੱਜ ਲੋੜਵੰਦ ਬੈਠੇ ਆ, ਅਸੀਂ ਉਹਨਾਂ ਨੂੰ ਨਹੀਂ ਕੁਛ ਦੇ ਸਕਦੇ ਤੇ ਬਾਹਰ ਸਾਡਾ ਕਿਹਨੇ ਦੇਖਿਆ ਬਈ? ਸਾਡੇ ਪਿੰਡ ਦੇ ਵਿੱਚ ਜ਼ਰੂਰੀ ਆ, ਠੀਕ ਆ, ਸਾਡੇ ਨਗਰਾਂ ਦੇ ਵਿੱਚ ਜ਼ਰੂਰੀ ਆ, ਜਦੇ ਆਪਦੇ ਜਿਹੜੇ ਨੇੜੇ ਤੇੜੇ ਦੇ ਆ। ਤੇ ਪਰ ਅਸੀਂ ਇਹ ਕਹਿੰਦੇ ਆ ਵੀ ਅੱਜ ਜਿੱਥੇ ਵੀ ਅੱਜ ਸਾਡੇ ਅੱਜ ਇੱਥੇ ਅੱਜ ਮਹਿੰਗਾਈ ਬਹੁਤ ਹੈ। ਅੱਜ ਮਹਿੰਗਾਈ ਦੇ ਕਾਰਨ ਕਿਸੇ ਦੇ ਕੱਪੜੇ ਪੂਰੇ ਨਹੀਂ ਹੁੰਦੇ, ਕਿਸੇ ਦੀ ਜੁੱਤੀ ਪੂਰੀ ਨਹੀਂ ਹੁੰਦੀ, ਕਿਸੇ ਦਾ ਰਿਜ਼ਕ ਪੂਰਾ ਨਹੀਂ ਹੁੰਦਾ, ਰੋਟੀ ਨਹੀਂ ਪੂਰੀ ਹੁੰਦੀ। ਤੇ ਜੇ ਆਪਣੇ ਕੋਲੇ ਅੱਜ ਤਕੜੇ ਬੰਦੇ ਆ ਤੇ ਤਕੜੇ ਬੰਦਾ ਜੇ ਇਹਨਾਂ ਦੀ ਮਦਦ ਵੀ ਕਰ ਦੂਗਾ ਤਾਂ ਮੈਂ ਬਹੁਤ ਧੰਨਵਾਦ ਹੈ ਉਹਨਾਂ ਦਾ ਕਰਦਾ ਵੀ ਯਾਰ ਹਰ ਇੱਕ ਮਦਦ ਕਰਿਆ ਕਰੋ, ਠੀਕ ਹੈ। ਇਹਨਾਂ ਨੇ ਵਿਚਾਰਿਆਂ ਨੇ ਕਿਸੇ ਤੋਂ ਲੈਣ ਨਹੀਂ ਆਉਣਾ, ਮੰਗਣ ਨਹੀਂ ਆਉਣਾ, ਆਪਣਾ ਆਪ ਦਾ ਹੀ ਫਰਜ਼ ਬਣਦਾ, ਇਹ ਆਪਣਾ ਫਰਜ਼ ਹੈ ਇੱਕ। ਕੋਈ ਵੀ ਅੱਜ ਆਪਣੇ ਨਾਲ ਲੋੜਵੰਦ ਹੈ ਤਾਂ ਉਹਨਾਂ ਦਾ ਫਰਜ਼ ਬਣਦਾ, ਸਾਡਾ ਫਰਜ਼ ਹੈ ਵੀ ਇਹਨਾਂ ਨੂੰ ਦੇਖਣਾ, ਤੇ ਪ੍ਰਮਾਤਮਾ ਦਾ ਕੰਮ ਹੈ ਵੀ ਆਪਾਂ ਨੂੰ ਦੇਣਾ, ਆਪਣਾ ਕੰਮ ਹੈ ਇਹਨਾਂ ਨੂੰ ਵੰਡਣਾ। ਤੇ ਪਰ ਇਹ ਆ ਕਿ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜਿੱਥੇ ਵੀ ਮੇਰੇ ਵੀਰ ਭਾਈ ਤਕੜੇ ਅਮਰੀਕਾ 'ਚ, ਕੈਨੇਡਾ ਦੇ ਵਿੱਚ, ਐਨ ਆਰ I ਵੀਰ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਆ, ਤਾਂ ਵੀ ਭਰਾਵੋ ਉਹੋ ਜਿਹੇ ਦਾਨ ਕਰਿਆ ਕਰੋ ਜਿਹੜੇ ਤੁਹਾਨੂੰ ਪ੍ਰਮਾਤਮਾ ਸੱਚੇ ਪਾਤਸ਼ਾਹ ਤੁਹਾਡਾ ਅੱਜ ਸੱਚਖੰਡ ਦੇ ਵਿੱਚ ਡੰਕਾ ਵਜਾਵੇ, ਸੱਚਖੰਡ ਦੇ ਵਿੱਚ ਤੁਹਾਡੀ ਸੋਭਾ ਹੋਵੇ। ਤੇ ਪਰ ਇਹ ਨਹੀਂ ਹੈ ਵੀ ਆਪਾਂ ਅੱਜ ਰੱਜਿਆਂ ਨੂੰ ਰਜਾਈ ਜਾਵੋ, ਠੀਕ ਹੈ, ਭਰਿਆਂ ਨੂੰ ਭਰੀ ਜਾਓ। ਤੇ ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹੇ ਅੱਜ ਲੋੜਵੰਦ ਬੱਚਿਆਂ ਨੂੰ, ਲੋੜਵੰਦ ਪਰਿਵਾਰਾਂ ਦੀ ਮਦਦ ਕਰਿਆ ਕਰੋ, ਤੇ ਜਿਨ੍ਹਾਂ ਦੀ ਅੱਜ ਪ੍ਰਮਾਤਮਾ ਵੀ ਸੱਚੇ ਪਾਤਸ਼ਾਹ ਸੁਣਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ, ਕੀ ਕਹਿਣਾ ਚਾਹੋਗੇ, ਅੱਜ ਬਾਬਾ ਜੀ ਨੇ ਤੁਹਾਨੂੰ ਇੱਥੇ ਪਹੁੰਚ ਕੇ ਜਿਹੜੇ ਚੱਪਲਾਂ ਦੀ ਮਦਦ ਕੀਤੀ ਹੈ?
ਹਾਂਜੀ, ਅਸੀਂ ਬਾਬੇ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ, ਕਿਉਂਕਿ ਪਹਿਲੀ ਵਾਰੀ ਬਾਬਾ ਜੀ ਸਾਡੇ ਪਿੰਡ ਆਏ ਨੇ ਤੇ ਪਹਿਲੀ ਵਾਰੀ ਸਾਨੂੰ ਚੱਪਲਾਂ ਦੇ ਕੇ ਗਏ ਨੇ। ਅੱਗੇ ਸਾਡੀ ਇਹੋ ਜਿਹੀ ਮਦਦ ਕਿਸੇ ਨੇ ਨਹੀਂ ਕੀਤੀ, ਨਾ ਹੀ ਕੋਈ ਦੇ ਕੇ ਗਿਆ। ਤੇ ਇਹੋ ਜਿਹੀਆਂ ਗੱਲਾਂ ਕਈ ਲੋਕ ਨਹੀਂ ਸੋਚਦੇ, ਜਿਨ੍ਹਾਂ ਦੇ ਗੱਲ ਹੁੰਦੀ ਦਿਲ 'ਚ ਉਹੀ ਸੋਚਦੇ। ਤੇ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਬਾਬੇ ਦਾ ਬਹੁਤ ਦਿਲੋਂ ਧੰਨਵਾਦ ਕਰਾਂਗੇ, ਮਹਾਰਾਜ ਇਹਨਾਂ ਨੂੰ ਵੱਧ ਤੋਂ ਵੱਧ ਤਰੱਕੀਆਂ ਦੇਣ ਪਰਮਾਤਮਾ।
सब बुद्धि रक्षा रमन तब रमन।
ਇਹ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਹੜਾ ਸਾਨੂੰ ਚੱਪਲਾਂ ਵੰਡ ਕੇ ਗਿਆ ਜੀ। ਗਰਮੀ ਦਾ ਮੌਸਮ ਹੈਗਾ, ਮਈ ਦਾ ਮਹੀਨਾ ਚੱਲ ਰਿਹਾ ਹੈਗਾ, ਬਹੁਤ ਗਰਮੀ ਹੈਗੀ।
ਹੂੰ ਹੂੰ ਹੂੰ
ਕਿਸੇ ਬੱਚਿਆਂ ਦੇ ਚੱਪਲਾਂ ਸੀਗੀਆਂ, ਕਈ ਨੰਗੇ ਪੈਰੀ ਸੀਗੀ ਜੀ।
ਹੂੰ
ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ, ਜਿਹੜਾ ਸਾਨੂੰ ਚੱਪਲਾਂ ਵੰਡ ਕੇ ਗਿਆ ਜੀ।
ਅੱਗੇ ਕਿਸੇ ਨੇ ਦਾਨ ਕੋ ਕਰਿਆ, ਇੰਨਾ ਦਾਨ ਕਰਿਆ।
ਵਾਹਿਗੁਰੂ ਉਹਨਾਂ ਨੂੰ ਤਰੱਕੀ ਬਖਸ਼ੇ ਜੀ।
ਹਾਂਜੀ, ਤੁਹਾਡੇ ਨੰਬਰ ਜਿਹੜੇ ਚੱਪਲਾਂ ਤੁਹਾਡੇ ਮੇਚ ਆ ਗਈਆਂ,
ਹਾਂ,
ਆ ਗਿਆ ਜੀ, ਆ
ਕਿੰਨੇ ਨੰਬਰ ਆਈਆਂ ਨੇ?
ਨੰਬਰ ਤਾਂ ਜਾਣਦੇ ਨਹੀਂ।
ਅੱਛਾ, ਅਹ ਜਿਵੇਂ ਮੰਨ ਲਓ ਤੁਹਾਡੇ ਇੱਥੇ ਝੁੱਗੀ ਝੋਪੜੀ ਦੇ ਵਿੱਚ ਬਹੁਤ ਸਾਰੇ ਘੱਟ ਲੋਕ ਆਉਂਦੇ ਆ ਹਨਾ, ਜਿਹੜੇ ਕਿਹਨੂੰ ਕਹਿੰਦਾ।
ਕੋਈ ਆਉਂਦਾ ਵੀ ਹੈਗਾ, ਕੋਈ ਆਉਂਦਾ ਵੀ ਨਹੀਂ ਹੈਗਾ, ਕੱਟੇ ਆਉਂਦੇ ਹੈ।
ਠੀਕ ਹੈ, ਬਾਬਾ ਜੀ ਲਈ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਇਹਦਾ, ਸਾਨੂੰ ਪਹਿਲੀ ਵਾਰ ਹੀ ਚੱਪਲਾਂ ਵੰਡ ਕੇ ਗਏ।
ਧੰਨ ਧੰਨਵਾਦ ਬਾਬਾ ਜੀ।
ਅੱਜ ਬੱਚੇ ਬ- ਬਹੁਤ ਬੁਰੀ ਤਰ੍ਹਾਂ ਨੰਗੇ ਫਿਰਦੇ ਸੀ।
ਹੂੰ ਗਰੀਬ ਲਈ ਬਹੁਤ ਲੋਕ ਘੱਟ ਸੋਚਦੇ ਆ ਜੀ ਹਨਾ।
ਹਾਂ,
ਕੋਈ ਕੋਈ ਸੋਚਦਾ ਹੈਗਾ।
ਹਾਂਜੀ
ਬਹੁਤ ਬਹੁਤ ਧੰਨਵਾਦ ਹੈਗਾ ਇਹਦਾ, ਬਾਬਾ ਜੀ ਤਰੱਕੀ ਬੰਦੇ
ਹਾਂਜੀ
ਬਹੁਤੇ ਘੱਟ ਲੋਕ ਹੈਗੇ ਜਿਹੜੇ ਸੋਚਦੇ ਹੈਗੇ।
ਵਾਧਾ ਵਧਾਵੇ ਵਾਹਿਗੁਰੂ। ਪਰਮਾਤਮਾ ਜੁਗੋ ਜੁਗੋ ਬਸੋ ਬਾਬਾ ਜੀ ਦੇ ਬਹੁਤੇ ਦੇਵੇ ਵਾ- ਵਾਹਿਗੁਰੂ।
ਹਾਂ,
ਚਲੋ।
ਇਹ ਮਤਲਬ ਤੁਹਾਡਾ ਜਿੱਥੇ ਰਹਿੰਦੇ ਹੋ, ਇਹ ਪਿੰਡ ਦਾ ਕੀ ਨਾਮ ਹੈ?
ਚੱਕਰ ਚੱਕਰ
ਚੱਕਰ ਅੱਜ
ਅਹ ਕਿਹੜੇ ਰੋਡ ਤੇ ਪੈਂਦਾ ਜੀ ਇਹ?
ਇਹ ਠੂਰ ਵਾਲੇ ਰੂਟ ਤੇ
ਅੱਠ ਵਾਲੇ।
ਠੀਕ ਹੈ, ਇੱਥੇ ਮਤਲਬ ਤੁਹਾਡੇ ਕਿੰਨੇ ਕੁ ਰਹਿੰਦੇ ਭੈਣ ਭਰਾ ਜਿਹੜੇ ਰਹਿੰਦੇ ਤੁਹਾਡੇ?
ਹੈਗੇ, ਦਸ ਬਾਰਾਂ ਘਰ ਹੈਗੇ ਜੀ ਅਸੀਂ।
ਠੀਕ ਹੈ, ਬਾਬਾ ਜੀ ਵੱਲੋਂ ਜਿਹੜੀ ਚੱਪਲਾਂ ਵੰਡੀਆਂ, ਕਿੰਨੇ ਬੱਚਿਆਂ ਨੂੰ ਵੰਡੀਆਂ ਗਈਆਂ ਹੁਣ ਤੱਕ ਜੀ?
ਹਾਂਜੀ, ਇਹ ਵੰਡੀਆਂ ਗਈਆਂ ਹੈਗੀਆਂ ਜੀ, ਵੀਹ ਪੱਚੀ ਜਣੇ ਨੂੰ ਵੰਡੀਆਂ ਗਈਆਂ ਜੀ।
ਠੀਕ ਹੈ ਜੀ,
ਹਾਂਜੀ, ਛੋਟੇ ਵੱਡੇ ਨੇ ਸਾਰਿਆਂ ਨੂੰ ਵੰਡੀਆਂ ਜੀ।
ਠੀਕ ਹੈ।
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਚੱਪਲਾਂ ਦਾਨ ਕੀਤੀਆਂ ਮਹਾਰਾਜ, ਅੱਗੇ ਵਾਸਤੇ ਕੋਈ ਨਹੀਂ ਆਇਆ ਸਾਨੂੰ ਇਹੋ ਜਿਹਾ ਦਾਨ ਕਰਨ ਵਾਲਾ।
ਆਵੇ ਲੱਛਾ।
ਬਾਬੇ ਜੀ ਨੇ ਸਾਨੂੰ ਚੱਪਲਾਂ ਦਾਨ ਕਰਤੀਆਂ ਜੀ।
ਬਾਬਾ ਜੀ ਨੇ ਸਾਨੂੰ ਚੱਪਲਾਂ ਦਾਨ ਕੀਤੇ ਆ, ਉਹਦਾ ਧੰਨਵਾਦ ਹੈ ਮਾਂ। ਸਾਡੇ ਬੱਚਿਆਂ ਨੂੰ ਗਰਮੀ ਦੇ ਵਿੱਚ ਸਾਰਿਆਂ ਨੂੰ ਚੱਪਲਾਂ ਦਾਨ ਕੀਤੀਆਂ, ਉਹਦਾ ਧੰਨਵਾਦ, ਧੰਨ ਧੰਨ
ਅੱਗੇ ਕੋ ਦਿਆ ਕਿਸੇ ਨੇ।
ਬੋਲੋ ਜੀ।
ਬਾਬਾ ਜੀ ਦਾ ਧੰਨਵਾਦ ਹੈ ਭਾਈ। ਝੁੱਗੀਆਂ ਦੇ ਵਿੱਚ ਜਿਹੜਾ ਦਾਨ ਕਰਨ ਆਇਆ ਉਹਦਾ ਵੀ ਧੰਨਵਾਦ ਹੈ।
ਇਹ ਚੱਪਲਾਂ ਦਾਨ ਕਰਕੇ ਗਿਆ ਮਹਾਰਾਜ।
ਚੱਪਲਾਂ ਦਾਨ ਕਰ ਗਿਆ, ਉਹਦਾ ਧੰਨਵਾਦ।
ਵਾਧਾ ਵਧਾਵੇ ਮਾਲਿਕ ਵਾਹਿਗੁਰੂ।
ਵਾਹਿਗੁਰੂ ਵੱਧ ਤਰੱਕੀ ਦੇਵੇ ਇਹਨਾਂ ਨੂੰ।